ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ।
ਆਪਣੀ ਪਾਰਟੀ ਬਾਰੇ ਦੱਸ ਦਿਓ, ਕਦੋਂ ਹੋਂਦ ਦੇ ਵਿੱਚ ਆਈ ਹੈ, ਕਿੰਨਾ ਚਿਰ?
ਬਸਪਾ ਅੰਬੇਡਕਰ ਪਾਰਟੀ ਪੰਦਰਾਂ ਦਸੰਬਰ ਉੱਨੀ ਸੌ ਇਕਾਨਵੇਂ ਨੂੰ ਹੋਂਦ ਵਿੱਚ ਆਈ। ਹੋਂਦ ਦੇ ਵਿੱਚ ਲਿਆਉਣ ਲਈ ਸਾਹਿਬ ਸ੍ਰੀ ਦੇਵੀਦਾਸ ਨਾਹਰ ਜੀ ਨੇ ਬਹੁਤ ਮਿਹਨਤ ਸਦਕਾ ਅੱਜ ਬੱਤੀ ਸਾਲ ਤੱਕ ਪਾਰਟੀ ਨੂੰ ਚਲਾਇਆ ਜੀ।
ਬੀਜੇਪੀ ਨਾਲ ਸਮਝੌਤੇ ਦੀ ਜਿਹੜੀ ਅਫਵਾਹ ਉੱਡ ਰਹੀ ਹੈ, ਕੀ ਸੱਚਾਈ ਇਹਦੇ ਵਿੱਚ?
ਬੀਜੇਪੀ ਦੇ ਨਾਲ ਸਮਝੌਤੇ ਦੀ ਜਿਹੜੀ ਕਿ ਰਾਸ਼ਟਰੀ ਪ੍ਰਧਾਨ ਸਾਹਿਬ ਸ੍ਰੀ ਮਨੋਜ ਕੁਮਾਰ ਨਾਹਰ ਜੀ ਦੀ ਜੋ ਗੱਲਬਾਤ ਚੱਲ ਰਹੀ ਆ, ਉਹਦੇ ਵਿੱਚ ਜਿੱਥੋਂ ਤੱਕ ਵੀ ਗੱਲ ਚੱਲੀ ਆ, ਅਜੇ ਕਲੀਅਰ ਨਹੀਂ ਹੋਈ, ਪਰ ਗੱਲ ਜ਼ਰੂਰ ਚੱਲ ਰਹੀ ਆ। ਜੇ ਕੋਈ ਸਾਡੀ ਵਿਚਾਰਧਾਰਾ ਨਾਲ ਸਹਿਮਤੀ ਬਣਦੀ ਆ ਤੇ ਫਿਰ ਅਗਲੀ ਗੱਲ ਤੁਹਾਨੂੰ ਦੱਸੀ ਜਾਏਗੀ ਜੀ।
ਕਿਹੜੇ ਮੁੱਦਿਆਂ ਦੇ ਲੈ ਕੇ ਅਹ, ਚੋਣ ਲੜੀ ਜਾਏਗੀ?
ਬਸਪਾ ਅੰਬੇਡਕਰ ਪਾਰਟੀ ਦੇ ਮੁੱਦੇ ਗਰੀਬ ਲੋਕਾਂ ਨੂੰ ਗਰੀਬੀ ਤੋਂ ਛੁਟਕਾਰਾ ਦਿਵਾਉਣਾ। ਪਝੱਤਰ ਸਾਲ ਦੇਸ਼ ਦੀ ਆਜ਼ਾਦੀ ਦੇ ਬਾਅਦ ਗਰੀਬ ਜਿਹੜਾ ਅੱਜ ਵੀ ਗਰੀਬ ਆ, ਲਾਚਾਰ ਆ, ਇਹਨਾਂ ਨੂੰ ਇਹਨਾਂ ਸਾਰੇ ਮੁੱਦਿਆਂ ਤੋਂ ਛੁਟਕਾਰਾ ਦਿਵਾਉਣਾ ਬਸਪਾ ਅੰਬੇਡਕਰ ਪਾਰਟੀ ਦਾ ਪਹਿਲਾ ਮੁੱਦਾ ਹੈ।
ਬਸਪਾ ਮਾਇਆਵਤੀ ਵਾਲੀ ਪਾਰਟੀ ਅਤੇ ਤੁਹਾਡੀ ਪਾਰਟੀ ਦੇ ਵਿੱਚ ਕੀ ਅੰਤਰ ਹੈ, ਉਹਦੇ ਬਾਰੇ ਜ਼ਰੂਰ ਦੱਸ ਦਿੱਤਾ ਜਾਵੇ।
ਬਸਪਾ ਮਾਇਆਵਤੀ ਪਾਰਟੀ ਜੇਕਰ ਸਾਰੇ ਗਰੀਬਾਂ ਨੂੰ ਅਗਵਾਈ ਦੇਣ ਵਾਲੀ ਪਾਰਟੀ ਹੁੰਦੀ ਤੇ ਸਾਹਿਬ ਸ੍ਰੀ ਦੇਵੀਦਾਸ ਨਾਹਰ ਜੀ ਨੇ ਪੰਦਰਾਂ ਦਸੰਬਰ ਉੱਨੀ ਸੌ ਇਕਾਨਵੇਂ ਨੂੰ ਪਾਰਟੀ ਅਲੱਗ ਨਹੀਂ ਸੀ ਬਣਾਉਣੀ। ਜੇ ਅਲੱਗ ਬਣਾਈ, ਉਦੋਂ ਤੋਂ ਹੀ ਬੀਐਸਪੀ ਮਾਇਆਵਤੀ ਦਾ ਪੰਜਾਬ 'ਚ ਆਧਾਰ ਡਿੱਗਣਾ ਸ਼ੁਰੂ ਹੋਇਆ ਤੇ ਬਸਪਾ ਅੰਬੇਡਕਰ ਪਾਰਟੀ ਦਾ ਮਾਝੇ 'ਚ ਦਿਨ ਬ ਦਿਨ ਆਧਾਰ ਵੱਧਦਾ ਜਾ ਰਿਹਾ ਜੀ।
ਤੁਹਾਡੀ ਪਾਰਟੀ ਨੇ ਬੀਜੇਪੀ ਹੀ ਕਿਉਂ ਚੁਣਿਆ ਜੀ?
ਸਾਡੀ ਪਾਰਟੀ ਨੇ ਬੀਜੇਪੀ, ਸਾਰੀਆਂ ਹੀ ਪਾਰਟੀਆਂ ਗੱਲਬਾਤ ਚੱਲ ਰਹੀ ਆ, ਪਰ ਜਿਹੜੀਆਂ ਸਾਡੀ ਵਿਚਾਰਧਾਰਾ ਨਾਲ ਸਹਿਮਤ ਹੋ ਰਹੀ ਆ, ਉਹ ਭਾਰਤੀ ਜਨਤਾ ਪਾਰਟੀ ਦੀਆਂ ਕੁਝ ਨੀਤੀਆਂ ਜਿਹੜੀਆਂ ਕਿ ਸਾਡੀ ਪਾਰਟੀ ਨਾਲ ਮੈਚ ਹੁੰਦੀਆਂ, ਇਸ ਕਰਕੇ ਉਸ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਜੀ।